ਬਾਈ, ਅੱਜ ਕੱਲ੍ਹ ਨਾ ਜਦੋਂ ਹੀ YouTube ਜਾਂ Facebook ਖੋਲ੍ਹਦੇ ਆ, ਇਹ ਵੀਡੀਓ ਅਕਸਰ ਤੁਹਾਡੇ ਸਾਹਮਣੇ ਆਉਂਦੀਆਂ। ਦੇਖੋ ਕਿੰਨੀ ਗੰਦਗੀ ਫੈਲਾਈ ਹੈ ਇਸ ਕੁੜੀ ਨੇ। ਇਹ ਹੈਗੀ ਹੈ ਬਾਹਰ ਦੀ ਹੈ, ਕੋਈ ਹੈ ਇੱਧਰ ਦੀ ਹੈ, ਬਾਹਰ ਗਈ ਵੀ ਹੈ, ਇੰਡੀਆ ਦੀ ਕੁੜੀ ਹੈ ਇਹ, ਬਾਹਰ ਗਈ ਵੀ ਹੈ। ਇਹ ਇੱਦਾਂ ਦੀਆਂ ਹੀ ਵੀਡੀਓ ਪਾਉਂਦੀ ਹੈ ਸਾਰਾ ਦਿਨ, ਇਹ ਇੱਦਾਂ ਗੰਦ ਖਿਲਾਰਦੀ ਹੈ। ਮਤਲਬ ਜਿੰਨੀਆਂ ਵੀ ਇਹਦੀਆਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਵੀਡੀਓ ਚੱਲਦੀਆਂ, ਰੀਲਾਂ ਚੱਲਦੀਆਂ, ਇਹੀ ਹੁੰਦੀਆਂ। ਇੱਕ ਇਹ ਆ, ਇਹ ਜਿੰਨੀਆਂ ਵੀਡੀਓ ਇਹਨਾਂ ਦੀਆਂ, ਇਹੋ ਇੱਕ ਪੇਜ ਆ ਇਹਨਾਂ ਦਾ, ਉਹਦੇ ਤੇ ਕੋਈ ਫੇਕ ਆਈਡੀ ਹੈ, ਉਹਦੇ ਤੇ ਇੱਦਾਂ ਦੀਆਂ ਹੀ ਵੀਡੀਓ ਚੱਲਦੀਆਂ ਬਾਈ ਸਾਰਾ ਦਿਨ। ਹੋਰ ਵੀ ਤੁਹਾਡੇ ਸਾਹਮਣੇ ਬਹੁਤ ਇੱਦਾਂ ਦੇ ਚੈਨਲ ਆਉਂਦੇ ਹੋਣਗੇ, ਕਿਉਂਕਿ ਇਹੋ ਜਿਹੇ ਚੈਨਲ ਬਈ ਬੰਦ ਹੋਣੇ ਚਾਹੀਦੇ ਆ। ਇਹ ਦੇਖੋ, ਇੱਕ ਹੋਰ ਨਵਾਂ ਕੰਮ ਚੱਲਿਆ ਵਾ ਹੁਣ ਵੀ ਕੋਈ ਲੇਡੀ ਕੰਮ ਕਰਦੀ ਹੈ ਹਨਾ, ਤੇ ਉਹ ਮਤਲਬ ਇੱਦਾਂ ਦਿਖਾਉਂਦੀ ਹੈ, ਮਤਲਬ ਸਾਰਾ ਆਪਦਾ ਝੱਗਾ ਚੱਕ ਕੇ ਤੇ ਇਹਨਾਂ ਨੇ ਪਿੱਛੋਂ ਦਿਖਾਉਣਾ ਆਪਦਾ, ਜੋ ਤੁਸੀਂ ਦੇਖ ਹੀ ਰਹੇ ਆ। ਤੇ ਇਹ ਮੈਂ ਨਹੀਂ ਦਿਖਾਉਂਦਾ, ਮੈਂ ਤਾਂ ਸਿਰਫ ਤੁਹਾਨੂੰ ਇਹ ਕਹਿੰਦਾ ਵੀ ਇਹਨਾਂ ਆਈਡੀਆਂ ਤੇ ਮੈਂ ਤੁਹਾਨੂੰ ਇੱਕ ਆਈਡੀ ਵੀ ਮੈਂਸ਼ਨ ਕਰੂੰਗਾ ਇਹਨਾਂ ਦੀ, ਜਿਹੜੀ ਆਹ ਤੇ ਇਹਨਾਂ ਦਾ ਮਤਲਬ ਇਹਨਾਂ ਦੀ ਆਈਡੀ ਮੈਂਸ਼ਨ ਕਰੂੰਗਾ ਮੈਂ ਇਸੇ ਵੀਡੀਓ 'ਚ। ਇਹ ਜਿਹੜੀ ਇਹਨਾਂ ਦੀਆਂ ਜਿੰਨੀਆਂ ਵੀ ਆਈਡੀਆਂ ਨਾ, ਤੇ ਸਾਰੀਆਂ ਬਲੌਕ ਹੋਣੀਆਂ ਚਾਹੀਦੀਆਂ। ਤੇ ਆਪਣਾ ਸੱਭਿਆਚਾਰ ਇਹ ਨਹੀਂ ਕਹਿੰਦਾ ਵੀ ਇੱਦਾਂ ਗੰਦ ਖਿਲਾਰਨਾ ਚਾਹੀਦਾ। ਤੇ ਇਹ ਆਪਾਂ ਦੇਖਦੇ ਹਾਂ, ਤੁਸੀਂ ਦੇਖ ਕੇ ਛੱਡ ਦਿੰਦੇ ਆ, ਪਰ ਤੁਹਾਡੇ ਬੱਚੇ ਵੀ ਦੇਖਦੇ ਆ। ਇਹ ਤੁਸੀਂ ਸੋਚਿਆ ਕਰੋ ਵੀ ਕੱਲ੍ਹ ਨੂੰ ਤੁਹਾਡੇ ਬੱਚਿਆਂ ਤੇ ਗਲਤ ਅਸਰ ਜਾਂਦਾ। ਜੇ ਕੁੜੀਆਂ ਦੇਖਣਗੀਆਂ, ਮੈਂ ਨਹੀਂ ਮਤਲਬ ਇਹ ਤੁਹਾਨੂੰ ਗੰਦੀ ਨਹੀਂ ਲੱਗਦੀ, ਤੁਸੀਂ ਕਹੋਗੇ ਯਾਰ ਕੁੜੀਆਂ ਦੇਖਣਗੀਆਂ, ਇਹਦੇ 'ਚ ਕੀ ਗੰਦਗੀ ਹੈ, ਕਿਉਂਕਿ ਇਹਦੇ 'ਚ ਕੋਈ ਮੁੰਡਾ ਹੈ ਨਹੀਂਗਾ। ਪਰ ਬਈ ਕੁੜੀਆਂ ਰੀਸ ਕਰਕੇ ਇੱਦਾਂ ਦੀਆਂ ਰੀਲਾਂ ਬਣਾਉਣ ਲੱਗ ਗਈਆਂ, ਛੋਟੇ ਬੱਚੇ ਬਣਾਉਣ ਲੱਗ ਗਏ ਇੱਦਾਂ ਦੀਆਂ ਰੀਲਾਂ। ਤੇ ਇਹ ਸਾਰੇ ਹੁਣ ਤੁਸੀਂ ਦੇਖ ਰਹੇ ਆ ਵੀ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਈ ਹੈ ਇਹ ਵੀਡੀਓ, ਤੇ ਇਹਦੇ ਵਿੱਚ ਇੱਕ ਲੇਡੀ ਕੰਮ ਵੀ ਕਰ ਰਹੀ ਹੈ ਹਨਾ, ਤੇ ਕੰਮ ਕਰਦੀ ਹੈ ਉਹ ਮਤਲਬ ਆਪਦਾ ਘਰ ਦਾ। ਤੇ ਉਹ ਅਕਸਰ ਆਪਣੇ ਵੀ ਘਰਾਂ 'ਚ ਚਲੋ ਇੱਦਾਂ ਹੋ ਜਾਂਦਾ ਵੀ ਕੰਮ ਕਰਦੀ ਹੈ ਲੇਡੀ ਕੋਈ ਤੇ ਝੱਗਾ ਚੱਕਿਆ ਗਿਆ ਜਾਂ, ਪਰ ਇਹ ਜਿਹੜਾ ਇਹ ਔਰਤਾਂ ਹੁੰਦੀਆਂ, ਇਹ ਜਾਣ ਬੁੱਝ ਕੇ ਵੀਡੀਓ ਇਹਨਾਂ ਦੀਆਂ, ਜਿੰਨੀਆਂ ਵੀਡੀਓ ਤੁਸੀਂ ਦੇਖੋਗੇ ਇਹਨਾਂ ਦੀਆਂ, ਇਹ ਇੱਦਾਂ ਦੀਆਂ ਹੀ ਹੋਣਗੀਆਂ। ਤੇ ਇਹਨਾਂ ਦਾ ਮਤਲਬ ਜਿਹੜਾ ਪੇਜ ਆ ਇਹਨਾਂ ਦਾ, ਤੇ ਉਹ ਮੈਂ ਤੁਹਾਨੂੰ ਹੁਣੇ ਹੀ ਮੈਂ ਤੁਹਾਨੂੰ ਦੱਸਦਾ ਵੀ ਕੀ ਹੈ ਪੇਜ ਇਹਨਾਂ ਦਾ, ਕੀ ਕੀ ਨਾਮ ਆ ਇਹਨਾਂ ਦਾ। ਮੈਂ ਤੁਹਾਨੂੰ ਪੇਜ ਮੈਂਸ਼ਨ ਕਰੂੰਗਾ ਇੱਕ, ਜਿਹੜਾ ਲਾਸਟ ਵੀਡੀਓ, ਲਾਸਟ ਜਿਹੜੀ ਤੁਸੀਂ ਦੇਖੀ ਹੈ ਲੇਡੀ ਕੰਮ ਕਰ ਰਹੀ ਸੀ, ਉਹਦੀ ਜਿਹੜੀ ਵੀਡੀਓ ਪਾਉਂਦੀ ਆ ਉਹ ਹੈਗੀ ਆ ਵਾਇਰਲ ਸੁਸ਼ਮਾ ਉਹਦਾ ਪੇਜ, ਤੇ ਮਤਲਬ ਫੇਸਬੁੱਕ ਤੇ ਪੇਜ ਹੈ ਤੇ 1,38,000 ਉਹਦੇ ਫੋਲੋਵਰ ਆ। ਇੰਨੇ ਤੁਸੀਂ ਇਹਨਾਂ ਨੂੰ ਫੋਲੋ ਕਰਦੇ ਆ, ਦੇਖ ਲਓ। ਇਹ ਗੰਦਗੀ, ਜਿੰਨਾ ਵੀ ਗੰਦਗੀ ਫੈਲਾਉਂਦੇ ਆ, ਇਹ ਤੁਹਾਡੇ ਕਰਕੇ ਫੈਲਾਉਂਦੇ ਆ, ਤੁਸੀਂ ਇਹਨਾਂ ਨੂੰ ਫੋਲੋ ਕਰਦੇ ਆ। ਚੰਗੀ ਮੋਟੀਵੇਸ਼ਨਲ ਕੋਈ ਪੇਜ ਆ, ਉਹਨੂੰ ਤੁਸੀਂ ਫੋਲੋ ਨਹੀਂ ਕਰਦੇ, ਉਹ ਅੱਕ ਹਾਰ ਕੇ ਉਹ ਵੀਡੀਓ ਪਾਉਣੋਂ ਹਟ ਜਾਂਦਾ, ਪਰ ਇੱਦਾਂ ਦੀਆਂ ਵੀਡੀਓ ਨੂੰ ਤੁਸੀਂ ਬਹੁਤ ਫੋਲੋ ਕਰਦੇ ਆ ਬਾਈ। ਤੇ ਜਿੰਨੇ ਆ 1,38,000 ਫੋਲੋਵਰ ਆ ਇਹਦੇ, ਥੋੜ੍ਹੇ ਦਿਨ ਪਹਿਲਾਂ ਆਈਡੀ ਬਣੀ ਹੈ, ਤੋਂ ਕੁਛ ਮਹੀਨੇ ਪਹਿਲਾਂ ਹੀ ਬਣੀ ਹੈ ਆਈਡੀ ਇਹ। ਤੇ ਨਹੀਂ ਤਾਂ ਤੁਸੀਂ ਦੇਖ ਲਓ ਵੀ ਮਤਲਬ ਸਾਡੇ ਵਰਗੇ 5-5 ਸਾਲ ਹੋ ਗਏ ਵੀਡੀਓ ਪਾਉਂਦਿਆਂ ਨੂੰ, ਫਿਰ ਵੀ 80-85 ਹਜ਼ਾਰ ਫੋਲੋਵਰ ਹੋਏ ਆ ਫੇਸਬੁੱਕ ਤੇ ਮੇਰੇ, ਤੇ ਆ YouTube ਨਵਾਂ ਚਲੋ ਚੈਨਲ ਬਣਾਇਆ ਹੁਣ, ਤੇ ਇੰਨਾ ਬੁਰਾ ਹਾਲ ਆ। ਪਰ ਤੁਸੀਂ ਯਾਰ ਲੋਕ ਇਹਨਾਂ ਨੂੰ ਫੋਲੋ ਕਰਦੇ ਆ, ਦੱਸੋ ਇਹਨਾਂ ਤੋਂ ਕੀ ਕੱਢ ਲਓਗੇ ਤੁਸੀਂ? ਕੀ ਮਿਲੂਗਾ ਇਹਨਾਂ ਤੋਂ? ਆਹੀ ਕੁਝ ਮਿਲੂਗਾ। ਇਸ ਕਰਕੇ ਇਹਨਾਂ ਦੀਆਂ ਆਈਡੀਆਂ ਇਦਾਂ ਦੀਆਂ ਬਹੁਤ ਚੱਲਦੀਆਂ ਹੋਰ ਵੀ। ਇਹਨਾਂ ਨੂੰ ਤੁਸੀਂ, ਮੈਂ ਤੁਹਾਨੂੰ ਮੈਂਸ਼ਨ ਕਰੂੰਗਾ, ਹੋਰ ਵੀ ਕਰੂੰਗਾ, ਇਹਨਾਂ ਨੂੰ ਤੁਸੀਂ ਰਿਪੋਰਟਾਂ ਪਾ ਕੇ ਬੰਦ ਕਰਾਓ ਆਈਡੀਆਂ ਨੂੰ। ਤੁਹਾਡੇ ਬੱਚਿਆਂ ਲਈ ਇਹ ਜ਼ਰੂਰੀ ਆ ਭਰਾਵੋ। ਤੇ ਧੰਨਵਾਦ ਬਾਈ ਸਾਰਿਆਂ ਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।